ਅਸੀਂ ਪਿੰਡ ਮੁਸਠਿਆਂ ਵਾਲੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚੇ। ਅਸੀਂ ਅੱਜ ਕੁਝ ਕਿਸਾਨਾਂ ਨਾਲ ਗੱਲਬਾਤ ਕਰਨ ਲੱਗੇ, ਕਿਉਂਕਿ ਲਗਾਤਾਰ ਜਿਹੜੇ ਅੱਜ ਬਤਾਲੀ ਦਿਨ ਹੋ ਚੁੱਕੇ ਤੇ ਉਹਨਾਂ ਨੇ ਇੱਥੋਂ ਕੀ ਕੀ ਮੁਸ਼ਕਲਾਂ ਵੇਖੀਆਂ। ਅਸੀਂ ਨੂਪ ਸਿੰਘ ਨਾਲ ਗੱਲਬਾਤ ਕਰਨ ਲੱਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲੇ ਬਾਬਾ ਜੀ ਹੋਣੀ ਪਹੁੰਚੇ ਆ ਮੰਡੀ ਦਾਸੂ ਦਾਸੂਵਾਲ ਤੋਂ। ਅੱਜ ਬਤਾਲੀ ਦਿਨ ਹੋ ਗਿਆ ਸਾਡੇ ਪਾਣੀ ਆਏ ਨੂੰ ਤੇ ਅਸੀਂ ਇੱਥੇ ਸੇਵਾ ਕਰਦੇ ਆ ਰਹੇ ਹਾਂ ਤੇ ਅੱਜ ਮਹਾਂਪੁਰਖ ਸਾਡੇ ਕੋਲ ਆਏ ਆ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ
ਧੰਨਵਾਦ ਕਰਦੇ।
ਬੋਲੀ ਜੇ, ਬੋਲੀ ਜੇ।
ਮਹਾਂਪੁਰਸ਼ਾਂ ਦੇ ਨਾਲ ਹੀ, ਸਾਰੀ ਸੰਗਤ ਦੇ ਨਾਲ ਹੀ ਇਹ ਸੰਯੋਗ ਹੋਇਆ ਵਾ ਤੇ ਬੰਨ ਜਿਹੜਾ ਕੰਪਲੀਟ ਹੋਇਆ ਵਾ। ਤੇ ਹੁਣ ਸਾਡੀ ਬੇਨਤੀ ਇਹ ਆ ਵੀ ਅਸੀਂ ਇਹ ਬੰਨ ਜਿੱਥੇ ਬੱਧਾ ਹੋਇਆ ਵਾ, ਉਹ ਬੰਨ ਦੇ ਜ਼ਮੀਨ ਮਾਲਕ ਨੂੰ ਪੈਸੇ ਦੇਣੇ ਆ ਤੇ ਸਾਡੀ ਜਿੰਨੀ ਵੀ ਮਦਦ ਹੋ ਸਕੇ ਵੱਧ ਤੋਂ ਵੱਧ, ਇਹ ਜ਼ਮੀਨ ਜਿਹੜੀ ਥੱਲੇ ਆ ਇਹ ਗਾਂਹ ਆਉਣ ਵਾਸਤੇ ਪੱਕੀ ਹੋ ਜੇ ਤੇ ਕੋਈ ਇਹਨੂੰ ਵੱਢੇ ਨਾ। ਵੀ ਪਾਣੀ ਤੇ ਹਰ ਸਾਲ ਹੀ ਆਉਣਾ, ਜਦੋਂ ਆਣ ਕੇ ਇੱਥੇ ਮਿੱਟੀ ਪਾਈ ਦੀ ਆ, ਬਾਅਦ ਵਿੱਚ ਮੁੜ ਕੇ ਉਹ ਜ਼ਮੀਨ ਮਾਲਕਾਂ ਦਾ ਪਹਿਲਾਂ ਮੇਰੇ ਨਾਲ ਪੈਸੇ ਗੱਲ ਕਰੋ, ਚਾਹੇ ਮਿੱਟੀ ਪਾਉਣ ਨਹੀਂ ਦਿੰਦਾ। ਤੇ ਇਹਦੇ ਵਿੱਚ ਵੀ ਇਸੇ ਕਾਰਨ ਇਹ ਟੁੱਟ ਗਿਆ ਸੀ। ਤੇ ਹੁਣ ਸਾਡਾ ਇਹ ਇਰਾਦਾ ਸਾਰੀ ਸੰਗਤ ਦਾ ਵੀ ਅਸੀਂ ਇਹਨੂੰ ਪੱਕੇ ਪੈਸੇ ਇਹਦੇ ਦੇ ਦਈਏ ਤੇ ਬੰਨ ਪੱਕਾ ਹੀ ਰਹਿ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪੰਜਾਬੀ ਗੱਲਬਾਤ ਦਾ ਬਹੁਤ ਬਹੁਤ ਹੀ ਚੈਨਲ ਦਾ ਧੰਨਵਾਦ ਕਰਦਾ, ਕਿਉਂਕਿ ਜਿਹੜੀ ਪੰਜਾਬੀ ਗੱਲਬਾਤ ਟੀਵੀ ਚੈਨਲ ਸਾਡੇ ਮਿੰਟ ਮਿੰਟ ਦੀ ਜਿਹੜੀ ਖਬਰ ਲਗਾਉਂਦਾ, ਅਸੀਂ ਬਹੁਤ ਬਹੁਤ ਹੀ ਵੀਰ ਦਾ ਧੰਨਵਾਦ ਕਰਦੇ, ਕਿਉਂਕਿ ਦੇਸਾਂ ਵਿਦੇਸਾਂ ਤੱਕ ਪਹੁੰਚਾਉਂਦਾ। ਅਸੀਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਹਰ ਸਮੇਂ ਤੇ ਇੱਥੇ ਆਣ ਕੇ ਦੇਖਦੇ, ਦੇਖਭਾਲ ਕਰਦੇ। ਮਾਤਾਵਾਂ, ਬੀਬੀਆਂ, ਭੈਣਾਂ ਦਾ ਹੀ ਧੰਨਵਾਦ ਕਰਦੇ ਜਿਹੜੇ ਲੋਹ ਲੰਗਰਾਂ ਦੀ ਚੌਵੀ ਘੰਟੇ ਸੇਵਾ ਕਰ ਕਰਕੇ ਉਹਨਾਂ ਦਾ ਜੀਵਨ ਸਫਲ ਹੋਵੇ।
ਉਹਨਾਂ ਪੰਜਾਬੀਆਂ ਦਾ ਡਰਾਮਾ ਵੇਖ ਲਿਆ, ਗਾਂਹ ਨਹੀਂ ਆਉਂਦੇ ਲੈ ਕੇ।